ਇੱਕ ਵਾਰ ਇੱਕ ਰਾਹੀ ਨੇ ਜੰਗਲ ਵਿੱਚ ਲੰਘਦੇ ਸਮੇਂ ਇੱਕ ਅਜਿਹਾ ਪੰਛੀ ਵੇਖਿਆ ਜਿਹੜਾ ਸੋਨੇ ਦੀ ਬਿੱਠ ਕਰਦਾ ਸੀ। ਉਸ ਨੂੰ ਬੜੀ ਹੈਰਾਨੀ ਹੋਈ ਕਿ ਇਹ ਕਿਵੇਂ ਸੰਭਵ ਹੈ, ਪਰ ਸੱਚ ਉਹਦੇ ਸਾਹਮਣੇ ਸੀ। ਜਦੋਂ ਉਹ ਨੇੜਲੇ ਪਿੰਡ ਵਿੱਚ ਪਹੁੰਚਿਆ ਤਾਂ ਇਹ ਗੱਲ ਉਸਨੇ ਪਿੰਡ ਵਾਲਿਆਂ ਨੂੰ ਦੱਸੀ। ਉਹ ਜਾਣ ਕੇ ਇਹ ਜਾਣ ਕੇ ਲੋਕਾਂ ਨੂੰ ਬੜੀ ਹੈਰਾਨੀ ਹੋਈ। ਉਸੇ ਪਿੰਡ ਵਿੱਚ ਇੱਕ ਕਾਲੂ ਰਾਮ ਨਾਂ ਦਾ ਸ਼ਿਕਾਰੀ ਰਹਿੰਦਾ ਸੀ। ਉਸਨੇ ਜਦ ਇਸ ਪੰਛੀ ਬਾਰੇ ਸੁਣਿਆ ਤਾਂ ਉਸਦੇ ਮਨ ਵਿੱਚ ਲੋਭ ਪੈਦਾ ਹੋ ਗਿਆ। ਉਸਨੇ ਦ੍ਰਿੜ ਨਿਸ਼ਚਾ ਕਰ ਲਿਆ ਕਿ ਇਸ ਪੰਛੀ ਨੂੰ ਫੜਿਆ ਜਾਵੇ। ਦੂਸਰੇ ਦਿਨ ਉਹ ਆਪਣਾ ਜਾਲ ਆਦਿ ਲੈ ਕੇ ਜੰਗਲ ਵੱਲ ਤੁਰ ਪਿਆ। ਜੰਗਲ ਵਿੱਚ ਪਹੁੰਚ ਕੇ ਉਸਨੇ ਸਭ ਤੋਂ ਪਹਿਲਾਂ ਉਸ ਦਰਖਤ ਦੀ ਭਾਲ ਕੀਤੀ ਜਿਸ 'ਤੇ ਸੋਨੇ ਦੀ ਬਿੱਠ ਕਰਨ ਵਾਲਾ ਪੰਛੀ ਰਹਿੰਦਾ ਸੀ। ਇਸ ਕੰਮ ਵਿੱਚ ਉਸ ਨੂੰ ਜ਼ਿਆਦਾ ਦੇਰ ਨਾ ਲੱਗੀ। ਉਸਨੇ ਦੂਰੋਂ ਚਮਕਦੇ ਸੋਨੇ ਨੂੰ ਤੱਕ ਕੇ ਇਹ ਅੰਦਾਜ਼ਾ ਲਾ ਲਿਆ ਕਿ ਇਹ ਉਹੀ ਦਰਖਤ ਹੋ ਸਕਦਾ ਹੈ ਜਿਸ 'ਤੇ ਸੋਨੇ ਦੀ ਬਿੱਠ ਕਰਨ ਵਾਲਾ ਪੰਛੀ ਰਹਿੰਦਾ ਹੋਵੇਗਾ। ਉਸਨੇ ਇਸ ਦਰਖਤ ਦੇ ਕੋਲ ਪਹੁੰਚਦਿਆਂ ਹੀ ਆਪਣਾ ਜਾਲ ਵਿਛਾ ਦਿੱਤਾ। ਉਸ ਪੰਛੀ ਨੂੰ ਉਸ ਜਾਲ ਵਿੱਚ ਫਸਾਂਦਿਆਂ ਦੇਰ ਨਾ ਲੱਗੀ ਤੇ ਸ਼ਿਕਾਰੀ ਉਸ ਨੂੰ ਫੜ ਕੇ ਖੁਸ਼ੀ-ਖੁਸ਼ੀ ਝੂਮਦਾ ਹੋਇਆ ਆਪਣੇ ਘਰ ਲੈ ਆਇਆ। ਪਰਿਵਾਰ ਦੇ ਲੋਕਾਂ ਨੇ ਜਿਉਂ ਹੀ ਸੋਨੇ ਦੀ ਬਿੱਠ ਕਰਨ ਵਾਲੇ ਪੰਛੀ ਨੂੰ ਵੇਖਿਆ ਤਾਂ ਉਹ ਖੁਸ਼ੀ ਨਾਲ ਝੂਮ ਉੱਠੇ। ਕਾਲੂ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਸੀ ਕਿ ਹੁਣ ਉਸ ਦੇ ਆਪਣੇ ਘਰ ਵਿੱਚ ਹੀ ਸੋਨੇ ਸੋਨਾ ਪੈਦਾ ਕਰੇ ਕਰਨ ਹੋਣ ਲੱਗੇਗਾ ਤੇ ਕੁਝ ਦਿਨਾਂ ਵਿੱਚ ਉਹ ਸਭ ਤੋਂ ਜ਼ਿਆਦਾ ਅਮੀਰ ਬਣ ਜਾਵੇਗਾ। ਹੋਇਆ ਵੀ ਇਹੀ, ਸ਼ਿਕਾਰੀ ਪਹਿਲਾਂ ਤਾਂ ਜੰਗਲ ਵਿੱਚੋਂ ਸਾਰਾ ਸੋਨਾ ਚੁੱਕ ਕੇ ਲਿਆਇਆ, ਫਿਰ ਹੌਲੀ-ਹੌਲੀ ਸੋਨਾ ਜਮ੍ਹਾਂ ਹੋ ਗਿਆ। ਇੰਨਾ ਸੋਨਾ ਵੇਖ ਕੇ ਸ਼ਿਕਾਰੀ ਡਰਨ ਲੱਗਾ। ਉਸ ਨੂੰ ਇਸ ਗੱਲ ਦਾ ਡਰ ਸੀ ਕਿ ਜੇ ਰਾਜੇ ਦੇ ਕੰਨਾਂ ਤੱਕ ਇਹ ਖਬਰ ਪੁੱਜ ਗਈ ਤਾਂ ਮੇਰੇ ਕੋਲੋਂ ਇੰਨਾ ਸੋਨਾ ਜਮ੍ਹਾਂ ਹੈ ਤਾਂ ਉਹ ਸੋਨੇ ਦੇ ਨਾਲ-ਨਾਲ ਮੇਰੀ ਜਾਨ ਵੀ ਲੈ ਸਕਦਾ ਹੈ। ਇਸ ਡਰ ਕਾਰਨ ਸ਼ਿਕਾਰੀ ਨੇ ਫੈਸਲਾ ਕੀਤਾ ਕਿ ਉਹ ਇਹ ਸੋਨੇ ਦੀ ਬਿੱਠ ਕਰਨ ਵਾਲਾ ਪੰਛੀ ਰਾਜੇ ਨੂੰ ਹੀ ਦੇ ਦੇਵੇਗਾ, ਕਿਉਂਕਿ ਉਸ ਦੇ ਕੋਲ ਬਹੁਤ ਸੋਨਾ ਜਮ੍ਹਾਂ ਹੋ ਗਿਆ ਸੀ। ਹੋਰ ਸੋਨਾ ਉਸਨੇ ਕੀ ਕਰਨਾ ਸੀ? ਅਗਲੇ ਹੀ ਦਿਨ ਉਹ ਸੋਨੇ ਦੀ ਬਿੱਠ ਕਰਨ ਵਾਲੇ ਪੰਛੀ ਨੂੰ ਲੈ ਕੇ ਰਾਜੇ ਦੇ ਦਰਬਾਰ ਜਾ ਪਹੁੰਚਿਆ। ਉਸਨੇ ਰਾਜੇ ਦੇ ਸਾਹਮਣੇ ਉਸ ਪੰਛੀ ਨੂੰ ਪੇਸ਼ ਕਰਦਿਆਂ ਹੋਇਆਂ ਆਖਿਆ, "ਮਹਾਰਾਜ, ਇਹ ਤੁਹਾਡੇ ਲਈ ਹੈ।" "ਕਾਲੂ ਦੇ ਬੱਚੇ, ਤੈਨੂੰ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਦਾ ਗੰਦਾ ਪੰਛੀ ਸਾਨੂੰ ਭੇਟ ਕਰਦਿਆਂ? ਕੀ ਤੂੰ ਇੰਨਾ ਪਾਗਲ ਹੋ ਗਿਆ ਏਂ ਜੋ ਇਹ ਵੀ ਨਹੀਂ ਜਾਣਦਾ ਕਿ ਰਾਜਿਆਂ ਨੂੰ ਸਿਰਫ ਸੋਨਾ ਚਾਂਦੀ ਹੀ ਭੇਟ ਕੀਤਾ ਜਾਂਦਾ ਹੈ?" ਉਸ ਦੀ ਬਦਤਮੀਜ਼ੀ ਦੇਖ ਕੇ ਰਾਜਾ ਚੀਕਿਆ।
ਮਹਾਰਾਜ, ਇਹ ਕੋਈ ਸਧਾਰਨ ਪੰਛੀ ਨਹੀਂ, ਬਲਕਿ ਖੁਦ ਸੋਨੇ ਦੀ ਖਾਨ ਹੈ। ਇਹ ਕਿਤੇ ਪਾਗਲ ਤਾਂ ਨਹੀਂ ਹੋ ਗਿਆ? ਇਹ ਕਾਲਾ ਕਲੂਟਾ ਪੰਛੀ ਸੋਨੇ ਦੀ ਖਾਨ? ਮਹਾਰਾਜ, ਇਸ ਦੀ ਸ਼ਕਲ ਤੇ ਨਾ ਜਾਓ, ਅਸਲ ਵਿੱਚ ਇਹ ਪੰਛੀ ਸੋਨੇ ਦੀ ਬਿੱਠ ਕਰਦਾ ਹੈ। ਇਹ ਤੂੰ ਕੀ ਕਹਿ ਰਿਹਾ ਹੈ? ਇਹ ਕਿਵੇਂ ਸੰਭਵ ਹੈ? ਜੀ ਮਹਾਰਾਜ, ਹੱਥ ਕੰਗਣ ਨੂੰ ਆਰਸੀ ਕੀ। ਹੁਣੇ ਥੋੜ੍ਹੀ ਦੇਰ ਬਾਅਦ ਜਦੋਂ ਇਹ ਬਿੱਠ ਕਰੇਗਾ ਤਾਂ ਤੁਸੀਂ ਆਪਣੀਆਂ ਅੱਖਾਂ ਨਾਲ ਵੇਖ ਲਿਓ। ਥੋੜ੍ਹੀ ਦੇਰ ਬਾਅਦ ਹੀ ਪੰਛੀ ਨੇ ਰਾਜੇ ਦੇ ਸਾਹਮਣੇ ਸੋਨੇ ਦੀ ਬਿੱਠ ਕਰ ਦਿੱਤੀ ਤਾਂ ਰਾਜੇ ਨੇ ਰਾਜੇ ਦੀ ਹੈਰਾਨੀ ਦੀ ਸੀਮਾ ਨਾ ਰਹੀ। ਉਹ ਸੋਚਾਂ ਵਿੱਚ ਪੈ ਗਿਆ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਰਾਜੇ ਨੇ ਉਸੇ ਸਮੇਂ ਆਪਣੇ ਪ੍ਰਧਾਨ ਮੰਤਰੀ ਨੂੰ ਬੁਲਾ ਕੇ ਦੱਸਿਆ, ਮੰਤਰੀ ਜੀ, ਇਹ ਪੰਛੀ ਸੋਨੇ ਦੀ ਬਿੱਠ ਕਰਦਾ ਹੈ। ਰਾਜੇ ਦੀ ਗੱਲ ਸੁਣ ਕੇ ਪ੍ਰਧਾਨ ਮੰਤਰੀ ਹੱਸਣ ਲੱਗਿਆ। ਮੰਤਰੀ ਜੀ, ਰਾਜਾ ਕ੍ਰੋਧਿਤ ਹੋ ਉੱਠਿਆ। ਮਾਫ਼ ਕਰਿਓ ਮਹਾਰਾਜ, ਮੈਂ ਤੁਹਾਡੇ ਭੋਲੇਪਨ ਤੇ ਹੱਸ ਰਿਹਾ ਹਾਂ। ਤੁਸੀਂ ਇੱਕ ਸ਼ਿਕਾਰੀ ਦੀ ਗੱਲ ਤੇ ਵਿਸ਼ਵਾਸ ਕਰ ਲਿਆ, ਪਰ ਇਸ ਨੇ ਸਾਡੀਆਂ ਅੱਖਾਂ ਸਾਹਮਣੇ ਬਿੱਠ ਕੀਤੀ ਹੈ। ਜੇਕਰ ਇਹ ਗੱਲ ਮੰਨ ਲਈ ਜਾਵੇ ਤਾਂ ਸਾਨੂੰ ਇੱਕ ਵਾਰ ਸੋਚਣਾ ਪਵੇਗਾ ਕਿ ਇਹ ਆਦਮੀ ਕਿਹੜੀ ਚਾਲ ਚੱਲ ਕੇ ਸਾਨੂੰ ਸੋਨੇ ਦੀ ਬਿੱਠ ਕਰਨ ਵਾਲੇ ਪੰਛੀ ਤੋਹਫ਼ੇ ਵਜੋਂ ਦੇਣ ਆਇਆ ਹੈ। ਭਲਾ ਕੌਣ ਇੰਨਾ ਮੂਰਖ ਹੋਵੇਗਾ ਜਿਹੜਾ ਸੋਨੇ ਦੀ ਬਿੱਠ ਕਰਨ ਵਾਲੇ ਪੰਛੀ ਨੂੰ ਆਪਣੇ ਆਪ ਤੋਹਫ਼ੇ ਵਜੋਂ ਦੇਣ ਆਵੇਗਾ? ਮੰਤਰੀ ਦੀ ਗੱਲ ਸੁਣ ਕੇ ਰਾਜਾ ਸੋਚਾਂ ਵਿੱਚ ਪੈ ਗਿਆ ਤੇ ਮੰਤਰੀ ਵੱਲ ਵੇਖ ਕੇ ਬੋਲਿਆ, ਤੁਸੀਂ ਠੀਕ ਕਹਿੰਦੇ ਹੋ। ਅਸਲ ਵਿੱਚ ਮੈਂ ਹੀ ਮੂਰਖ ਹਾਂ ਜੋ ਇਸ ਆਦਮੀ ਦੀਆਂ ਗੱਲਾਂ ਵਿੱਚ ਆ ਗਿਆ। ਲੱਗਦਾ ਹੈ ਇਹ ਆਦਮੀ ਕੋਈ ਚਾਲਬਾਜ਼ ਹੈ। ਹੁਣ ਸਾਡੇ ਸਾਹਮਣੇ ਇੱਕੋ ਰਸਤਾ ਹੈ ਕਿ ਇਸ ਪੰਛੀ ਨੂੰ ਆਜ਼ਾਦ ਕਰ ਦਈਏ। ਹਾਂ ਹਾਂ, ਤੁਸੀਂ ਇਸ ਪੰਛੀ ਨੂੰ ਆਜ਼ਾਦ ਕਰ ਦਿਓ, ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ। ਕਾਲੂ ਉਸ ਮੰਤਰੀ ਦੇ ਮੂੰਹ ਵੱਲ ਵੇਖ ਰਿਹਾ ਸੀ, ਜਿਸ ਨੇ ਉਸ ਨੂੰ ਸ਼ੱਕ ਦੀ ਨਜ਼ਰਾਂ ਨਾਲ ਤੱਕਿਆ ਸੀ। ਕਿ ਕਿਸੇ ਨੇ ਸੱਚ ਹੀ ਕਿਹਾ ਹੈ ਕਿ ਗਰੀਬ ਦੇ ਸੋਨੇ ਨੂੰ ਲੋਕ ਮਿੱਟੀ ਹੀ ਸਮਝਦੇ ਨੇ। ਉਸਨੇ ਤਾਂ ਸੋਚਿਆ ਸੀ ਕਿ ਰਾਜਾ ਸੋਨੇ ਦੀ ਬਿੱਠ ਕਰਨ ਵਾਲੇ ਪੰਛੀ ਨੂੰ ਲੈ ਕੇ ਖੁਸ਼ ਹੋ ਜਾਵੇਗਾ ਅਤੇ ਇਸ ਦੇ ਬਦਲੇ ਉਸ ਨੂੰ ਇਨਾਮ ਦੇਵੇਗਾ ਜਾਂ ਆਪਣੇ ਦਰਬਾਰ ਵਿੱਚ ਨੌਕਰੀ ਦੇਵੇਗਾ, ਪਰ ਇੱਥੇ ਤਾਂ ਸਭ ਕੁਝ ਉਸਦੇ ਵਿਚਾਰਾਂ ਦੇ ਉਲਟ ਹੋ ਰਿਹਾ ਸੀ। ਨੇਕੀ ਦੇ ਬਦਲੇ ਬੁਰਾਈ ਮਿਲ ਰਹੀ ਸੀ। ਰਾਜੇ ਨੂੰ ਭੜਕਾਉਣ ਵਾਲਾ ਮੰਤਰੀ ਕਿੰਨਾ ਮੂਰਖ ਹੈ ਜੋ ਰਾਜੇ ਨੂੰ ਇਹ ਸਲਾਹ ਦੇ ਰਿਹਾ ਹੈ ਕਿ ਇਸ ਪੰਛੀ ਨੂੰ ਮੁਕਤ ਕਰ ਦਿੱਤਾ ਜਾਵੇ। ਕਾਲੂ ਵਿਚਾਰੇ ਦੀ ਗੱਲ ਸੁਣਨ ਵਾਲਾ ਉੱਥੇ ਕੋਈ ਨਹੀਂ ਸੀ। ਰਾਜਾ ਤਾਂ ਸਿਰਫ ਆਪਣੇ ਮੰਤਰੀਆਂ ਦੀ ਗੱਲ ਸੁਣਦਾ ਸੀ।
ਮੰਤਰੀ ਦੇ ਕਹਿਣ 'ਤੇ ਸੋਨੇ ਦੀ ਬਿੱਠ ਕਰਨ ਵਾਲੇ ਪੰਛੀ ਨੂੰ ਪਿੰਜਰੇ 'ਚੋਂ ਬਾਹਰ ਕੱਢ ਦਿੱਤਾ ਗਿਆ। ਪੰਛੀ ਪਿੰਜਰੇ 'ਚੋਂ ਨਿਕਲ ਕੇ ਇੱਕ ਖਿੜਕੀ 'ਤੇ ਜਾ ਬੈਠਾ ਤੇ ਉਹਨਾਂ ਸਾਰਿਆਂ ਨੂੰ ਕਹਿਣ ਲੱਗਾ, "ਤੁਸੀਂ ਸਾਰੇ ਹੀ ਮੂਰਖ ਹੋ। ਤੁਹਾਡੀਆਂ ਤੁਹਾਡੇ ਸਾਰਿਆਂ ਨਾਲੋਂ ਜ਼ਿਆਦਾ ਮੂਰਖ ਤਾਂ ਇਹ ਸ਼ਿਕਾਰੀ ਹੈ, ਜਿਹੜਾ ਸੋਨੇ ਸੋਨਾ ਦੇਣ ਵਾਲੇ ਪੰਛੀ ਨੂੰ ਰਾਜੇ ਨੂੰ ਭੇਟ ਕਰਨ ਆਇਆ ਸੀ। ਦੂਸਰਾ ਮੂਰਖ ਇਹ ਰਾਜਾ ਹੈ, ਜਿਸ ਨੇ ਸੋਨਾ ਦੇਣ ਵਾਲੇ ਪੰਛੀ ਦੀ ਬਾਬਤ ਮੰਤਰੀ ਲਈ ਸਲਾਹ ਲਈ। ਸਭ ਤੋਂ ਵੱਡਾ ਮੂਰਖ ਇਹ ਮੰਤਰੀ ਹੈ, ਜਿਸ ਨੇ ਸੋਨਾ ਦੇਣ ਵਾਲੇ ਪੰਛੀ ਨੂੰ ਆਜ਼ਾਦ ਕਰ ਦੇਣ ਲਈ ਆਖਿਆ। ਤੁਸੀਂ ਸਭ ਮੂਰਖ ਹੋ।" ਕਹਿ ਕੇ ਪੰਛੀ ਉੱਡ ਗਿਆ।